ਸੋ ਹਾਂਜੀ, ਜੇਕਰ ਤੁਸੀਂ ਬੱਕਰੀਆਂ ਦਾ ਕੰਮ ਕਰਦੇ ਹੋ ਜਾਂ ਨਵਾਂ ਸਟਾਰਟ ਕਰਨਾ ਚਾਹੁੰਦੇ ਹੋ ਤੇ ਅੱਜ ਆਪਾਂ ਬੱਕਰੀਆਂ ਦੀ ਸਾਂਭ ਸੰਭਾਲ ਬਾਰੇ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਸੋ ਹਾਂਜੀ, ਜਿਵੇਂ ਕਿ ਹੁਣ ਸਰਦੀ ਦਾ ਮੌਸਮ ਆ ਜਿਹੜਾ ਸਟਾਰਟ ਹੋ ਗਿਆ ਤੇ ਇਸ ਤੋਂ ਬਾਅਦ ਜਿਹੜੀ ਸਰਦੀ ਆ ਉਹ ਹੋਰ ਜ਼ਿਆਦਾ ਵਧਣੀ ਆ। ਤੇ ਜੇਕਰ ਤੁਸੀਂ ਬੱਕਰੀਆਂ ਦਾ ਨਵਾਂ ਕੰਮ ਸਟਾਰਟ ਕੀਤਾ ਚਾਹੇ ਕਰ ਰਹੇ ਹੋ ਤਾਂ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਿਓ, ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ। ਸਰਦੀਆਂ ਵਿੱਚ ਬੱਕਰੀਆਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਕਿਉਂਕਿ ਗਰਮੀਆਂ ਦੇ ਵਿੱਚ ਬੱਕਰੀਆਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਤੇ ਸਰਦੀਆਂ ਠੰਡ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ, ਸਰਦੀ ਬਹੁਤ ਮਨਾਉਂਦੀਆਂ ਬੱਕਰੀਆਂ, ਤਾਂ ਉਹਦੇ ਲਈ ਇਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ ਸਰਦੀਆਂ ਦੇ ਵਿੱਚ। ਪਹਿਲੇ ਨੰਬਰ ਤੇ ਜੋ ਵੀ ਆਪਣੇ ਕੋਲ ਸ਼ੈੱਡ ਵਗੈਰਾ ਹੈਗਾ ਆ ਤਾਂ ਉਹਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰ ਲੈਣਾ ਗਾ। ਤੇ ਬਾਕੀ ਜੇਕਰ ਕਵਰ ਕਰਨ ਤੋਂ ਬਾਅਦ ਵੀ ਥੋੜ੍ਹੀ ਬਹੁਤੀ ਅੰਦਰ ਠੰਡ ਰਹਿੰਦੀ ਆ ਤਾਂ ਉਹਦੇ ਲਈ ਆਪਾਂ ਕੀ ਕਰਨਾ ਗਾ, ਤਾਂ ਉਹਦੇ ਲਈ ਆਪਾਂ ਵੀ ਬੱਕਰੀਆਂ ਦੇ ਸ਼ੈੱਡ ਵਿੱਚ ਬਲਬ ਵੀ ਲਗਾ ਸਕਦੇ ਹਾਂ, ਤਾਂ ਜੋ ਬਲਬ ਦਾ ਸੇਕ ਬਣਿਆ ਰਹਿੰਦਾ ਤੇ ਇਹਦੇ ਨਾਲ ਇਹਨਾਂ ਦਾ ਸ਼ੈੱਡ ਆ ਜਿਹੜਾ ਅੰਦਰੋਂ ਗਰਮ ਰਹਿੰਦਾ ਆ। ਤੇ ਰਾਤ ਨੂੰ ਆਪਾਂ ਬਲਬ ਆ ਜਿਹੜਾ ਜਗਾ ਸਕਦੇ ਹਾਂ ਤੇ ਬੱਕਰੀਆਂ ਜਿਹੜੀਆਂ ਠੰਡ ਤੋਂ ਬਚਾਅ ਹੋ ਜਾਊਗਾ, ਸ਼ੈੱਡ ਆ ਜਿਹੜਾ ਇਹਨਾਂ ਦਾ ਗਰਮ ਰਹੂਗਾ। ਤੇ ਬਾਕੀ ਇਹਨਾਂ ਨੂੰ ਜੋ ਵੀ ਆਪਾਂ ਹਰਾ ਚਾਰਾ ਪਾਉਣਾ ਚਾਹੇ ਦਾਣਾ ਫੀਡ ਪਾਉਣਾ ਤਾਂ ਵਧੀਆ ਡਾਇਟ ਪਲਾਨ ਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ। ਤੇ ਆਪਾਂ ਵੀਡੀਓ ਅਪਲੋਡ ਕਰੀ ਆਪਣੇ ਚੈਨਲ ਤੇ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ ਤੇ ਉਹ ਡਾਇਟ ਪਲਾਨ ਵੀ ਆਪਾਂ ਦੇ ਸਕਦੇ ਹਾਂ, ਉਹਦੇ ਨਾਲ ਸਰਦੀਆਂ ਵਿੱਚ ਬੱਕਰੀਆਂ ਬਿਮਾਰ ਨਹੀਂ ਹੁੰਦੀਆਂ। ਤੇ ਬਾਕੀ ਹਰੇ ਚਾਰੇ ਦੇ ਨਾਲ ਆਪਾਂ ਸਰਦੀਆਂ ਦੇ ਵਿੱਚ ਸੁੱਕਾ ਚਾਰਾ ਵੱਧ ਮਾਤਰਾ ਵਿੱਚ ਪਾ ਸਕਦੇ ਹਾਂ। ਸੁੱਕਾ ਚਾਰਾ ਜਿਵੇਂ ਕਿ ਮੂੰਗਫਲੀ ਦਾ ਨੀਰਾ ਜਾਂ ਗਵਾਰੇ ਦਾ ਨੀਰਾ, ਇਹ ਦੋਨੇ ਨੀਰੇ ਜਿਹੜੇ ਇਹ ਗਰਮ ਹੁੰਦੇ ਆ ਤੇ ਗਰਮ ਹੋਣ ਕਾਰਨ ਇਹ ਬੱਕਰੀਆਂ ਦਾ ਸਰਦੀਆਂ ਤੋਂ ਬਚਾਅ ਕਰਦੇ ਆ। ਕਿਉਂਕਿ ਜੇਕਰ ਆਪਾਂ ਇਹਨਾਂ ਨੂੰ ਵਧੀਆ ਸੁੱਕਾ ਨੀਰਾ ਪਾਵਾਂਗੇ ਤਾਂ ਇਹਨਾਂ ਨਾਲ ਬੱਕਰੀਆਂ ਦੇ ਸਰੀਰ ਦਾ ਤਾਪਮਾਨ ਆ ਜਿਹੜਾ ਉਹ ਗਰਮ ਰਹੂਗਾ ਤੇ ਸਰਦੀਆਂ ਤੋਂ ਬਚਾਅ ਰਹੂਗਾ। ਤੇ ਜੋ ਵੀ ਆਪਾਂ ਤੁਹਾਨੂੰ ਡਾਇਟ ਪਲਾਨ ਬਾਰੇ ਗੱਲ ਕਰ ਲਈ ਸੀ ਕਰ ਰਹੇ ਸੀਗੇ, ਉਹਦੇ ਤੇ ਆਪਾਂ ਵੀਡੀਓ ਪਾਈ ਆ, ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਵੀ ਜਿਹੜਾ ਇਹਨਾਂ ਦਾ ਸਰੀਰ ਦਾ ਤਾਪਮਾਨ ਆ ਉਹ ਸਥਿਰ ਰਹਿੰਦਾ ਗਾ, ਗਰਮ ਰਹਿੰਦਾ ਗਾ ਤੇ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਜਿਹੜੀ ਆ ਉਹ ਵੱਧ ਜਾਂਦੀ ਆ। ਸੋ ਇਸ ਲਈ ਆਪਾਂ ਤੁਹਾਨੂੰ ਕਹਿਣਾ ਚਾਹਾਂਗੇ ਵੀ ਇਹਨਾਂ ਨੂੰ ਵਧੀਆ ਨੀਰਾ ਚਾਰਾ ਪਾਓ, ਵਧੀਆ ਫੀਡ ਵਗੈਰਾ ਪਾਓ ਤਾਂ ਜੇ ਵਧੀਆ ਰਾਜੀ ਰਹਿਣ, ਤੰਦਰੁਸਤ ਰਹਿਣ ਤੇ ਠੰਡ ਤੋਂ ਬਚਾਅ ਰਵੇ। ਤੇ ਸਰਦੀਆਂ ਦੇ ਵਿੱਚ ਇਹਨਾਂ ਦੀ ਸਾਂਭ ਸੰਭਾਲ ਕਰਨੀ ਜਿਹੜੀ ਬਹੁਤ ਜ਼ਰੂਰੀ ਹੁੰਦੀ ਆ। ਗਰਮੀਆਂ ਦੇ ਵਿੱਚ ਇਹਨਾਂ ਨੂੰ ਬਹੁਤ ਘੱਟ ਦਿੱਕਤ ਆਉਂਦੀ ਹੈ, ਸਰਦੀਆਂ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਆਉਂਦੀਆਂ, ਤਰ੍ਹਾਂ ਤਰ੍ਹਾਂ ਦੀਆਂ ਇਨਫੈਕਸ਼ਨਸ ਵੀ ਆਉਂਦੀਆਂ। ਸੋ ਜੇਕਰ ਆਪਾਂ ਇਹਨਾਂ ਨੂੰ ਸਹੀ ਦਾਣਾ ਫੀਡ ਪਾਵਾਂਗੇ ਤੇ ਵਧੀਆ ਇਹਨਾਂ ਨੂੰ ਨੀਰਾ ਚਾਰਾ ਪਾਵਾਂਗੇ ਤਾਂ ਫਿਰ ਬਿਮਾਰੀਆਂ ਤੋਂ ਬਚਾਅ ਹੋ ਸਕਦਾ। ਤੇ ਇੱਕ ਜਿੱਥੇ ਵੀ ਆਪਾਂ ਬੱਕਰੀਆਂ ਨੂੰ ਰੱਖਣਾ ਉਹ ਜਗ੍ਹਾ ਨੂੰ ਸੁੱਕੀ ਰੱਖੋ।
ਤੇ ਡੇਲੀ ਇਹਨਾਂ ਦੇ ਫਾਰਮ ਦੀ ਜਿਹੜੀ ਸਫਾਈ ਰੱਖੋ, ਸੁਬਾਹ ਸ਼ਾਮ ਇਹਨਾਂ ਸਫਾਈ ਕਰੋ ਤਾਂ ਜੋ ਗਿੱਲਾ ਹੋਣ ਕਰਕੇ ਜਿਹੜੇ ਠੰਡ ਹੋਰ ਵੱਧ ਜਾਂਦੀ ਹੈ। ਜੇਕਰ ਆਪਾਂ ਫਾਰਮ ਨੂੰ ਸੁੱਕਾ ਰੱਖਾਂਗੇ ਤਾਂ ਬਿਮਾਰੀਆਂ ਘੱਟ ਆਉਣਗੀਆਂ, ਇਨਫੈਕਸ਼ਨ ਵਗੈਰਾ ਘੱਟ ਆਊਗੀ ਤੇ ਸਰਦੀਆਂ ਤੋਂ ਵੀ ਬਚਾਅ ਰਹੂਗਾ। ਤੇ ਜੇਕਰ ਜਗ੍ਹਾ ਗਿੱਲੀ ਹੋ ਜਾਂਦੀ, ਉੱਥੇ ਆਪਾਂ ਕਲੀ ਵਗੈਰਾ ਵੀ ਵਿਛਾ ਸਕਦੇ ਹਾਂ ਤੇ ਬਾਕੀ ਪਰਾਲੀ ਵਗੈਰਾ ਵੀ ਆਪਾਂ ਰੱਖ ਸਕਦੇ ਹਾਂ। ਪਰਾਲੀ ਵੀ ਨਿੱਘੀ ਹੁੰਦੀ ਹੈ, ਗਰਮ ਹੁੰਦੀ ਆ, ਤਾਂ ਉਹਦੇ 'ਤੇ ਵੀ ਇਹ ਵਧੀਆ ਆਰਾਮ ਨਾਲ ਬਹਿ ਜਾਂਦੀਆਂ। ਤੇ ਬੱਕਰੀਆਂ ਦੀ ਜਗ੍ਹਾ ਹਮੇਸ਼ਾ ਸੁੱਕੀ ਰੱਖੋ। ਸੋ ਇਸ ਤਰ੍ਹਾਂ ਨਾਲ ਆਪਾਂ ਸਰਦੀਆਂ ਦੇ ਮੌਸਮ ਵਿੱਚ ਬੱਕਰੀਆਂ ਦੀ ਸਾਂਭ ਸੰਭਾਲ ਆ ਜਿਹੜੀ ਉਹ ਕਰ ਸਕਦੇ ਹਾਂ। ਸਰਦੀਆਂ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਸਾਂਭ ਸੰਭਾਲ ਕਰਨੀ ਪੈਂਦੀ ਹੈ, ਗਰਮੀਆਂ ਵਿੱਚ ਇੰਨੀ ਸਾਂਭ ਸੰਭਾਲ ਦੀ ਨਹੀਂ ਜ਼ਰੂਰਤ ਹੁੰਦੀ, ਗਰਮੀਆਂ ਦੇ ਵਿੱਚ ਇਹਨਾਂ ਨੂੰ ਬਹੁਤ ਘੱਟ ਦਿੱਕਤ ਆਉਂਦੀ ਹੈ। ਸੋ ਇਸ ਤਰ੍ਹਾਂ ਜੋ ਵੀ ਵੀਰ ਨਵਾਂ ਕੰਮ ਕਰਦੇ ਆ ਜਾਂ ਸ਼ੁਰੂ ਕਰਨ ਬਾਰੇ ਸੋਚ ਰਹੇ ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਾ ਆਵੇ, ਬੱਕਰੀਆਂ ਰਾਜੀ ਰਹਿਣ, ਸਹੀ ਸਮੇਂ 'ਤੇ ਹੀਟ ਵਿੱਚ ਆਉਣ, ਸਹੀ ਬੱਚੇ ਦੇਣ। ਤੇ ਜਿਹੜੀਆਂ ਬੱਕਰੀਆਂ ਇਹਨਾਂ ਮਹੀਨਿਆਂ ਵਿੱਚ ਬੱਚੇ ਦੇਣਗੀਆਂ, ਉਹਨਾਂ ਦਾ ਵੀ ਖਾਸ ਖਿਆਲ ਰੱਖੋ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਜਿਹੜੀ ਬੱਕਰੀ ਬੱਚੇ ਦੇਊਗੀ ਤਾਂ ਸਰਦੀ ਕਾਰਨ ਬੱਚੇ ਵੀ ਬਿਮਾਰ ਹੋ ਜਾਂਦੇ ਆ, ਤਾਂ ਉਹਨਾਂ ਦੀ ਸਾਂਭ ਸੰਭਾਲ ਕਰਨੀ ਵੀ ਬਹੁਤ ਜ਼ਰੂਰੀ ਆ। ਉਹਨਾਂ ਨੂੰ ਦੂਜੀਆਂ ਬੱਕਰੀਆਂ ਤੋਂ ਆਪਾਂ ਅਲੱਗ ਵੀ ਰੱਖ ਸਕਦੇ ਹਾਂ ਤੇ ਉਹਨਾਂ ਨੂੰ ਵੀ ਹਮੇਸ਼ਾ ਸੁੱਕੀ ਜਗ੍ਹਾ 'ਤੇ ਰੱਖੋ, ਪਰਾਲੀ ਵਗੈਰਾ ਵਿਛਾ ਕੇ ਰੱਖੋ ਤਾਂ ਜੋ ਬੱਕਰੀ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਬੱਚੇ ਵਧੀਆ ਤੰਦਰੁਸਤ ਰਹਿਣ, ਬਿਮਾਰੀਆਂ ਤੋਂ ਦੂਰ ਰਹਿਣ। ਸੋ ਇਸ ਤਰ੍ਹਾਂ ਨਾਲ ਆਪਾਂ ਜਿਹੜੀ ਬੱਕਰੀਆਂ ਦੀ ਸਾਂਭ ਸੰਭਾਲ ਉਹ ਕਰ ਸਕਦੇ ਹਾਂ। ਜਿਹੜੇ ਨਵਾਂ ਕੰਮ ਕਰਨ ਬਾਰੇ ਸੋਚ ਰਹੇ ਆ ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਸੋ ਬਾਕੀ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।